ਕਹਿੰਦੇ ਨੇ ਕਿ ਜੋ ਪਿਆਰ ਕਰਨ ਵਾਲੇ ਹੁੰਦੇ ਆ, ਉਹਨਾਂ ਦੇ ਦਿਲ ਬੜੇ ਨਰਮ ਹੁੰਦੇ ਨੇ। ਉਹ ਜਾਨ ਦੇ ਤਾਂ ਸਕਦੇ ਆ, ਪਰ ਕਿਸੇ ਦੀ ਜਾਨ ਲੈ ਨਹੀਂ ਸਕਦੇ, ਕਿਸੇ ਨੂੰ ਦੁੱਖ ਪਹੁੰਚਾ ਨਹੀਂ ਸਕਦੇ। ਪਰ ਜੋ ਅੱਜ ਕੱਲ੍ਹ ਦਾ ਦੌਰ ਹੈ, ਅੱਜ ਕੱਲ੍ਹ ਦੇ ਦੌਰ ਦੇ ਵਿੱਚ ਇਨਸਾਨ ਜ਼ਿਆਦਾਤਰ ਕਰੂਰ ਹੋ ਚੁੱਕਿਆ। ਉਹ ਆਪਣੀ ਜਿੱਦ ਨੂੰ ਪੁਗਾਉਣ ਦੇ ਲਈ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ, ਇੱਥੋਂ ਤੱਕ ਕਿ ਉਹ ਕਤਲ ਕਰਨ ਤੋਂ ਵੀ ਨਹੀਂ ਕਤਰਾਉਂਦਾ। ਜਦ ਕਿ ਇਨਸਾਨ ਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਨਹੀਂ ਹੁੰਦਾ, ਪਰ ਫਿਰ ਵੀ ਬੰਦਾ ਇਹ ਚਾਹੁੰਦਾ ਹੈ ਕਿ ਜੋ ਮੈਨੂੰ ਚਾਹੀਦਾ ਉਸ ਨੂੰ ਪਾਉਣ ਦੇ ਲਈ ਮੈਨੂੰ ਕੁਝ ਵੀ ਕਰਨਾ ਪੈ ਜਾਵੇ, ਮੈਂ ਪਿੱਛੇ ਨਹੀਂ ਹਟਾਂਗਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਦੋ ਪਿਆਰ ਕਰਨ ਵਾਲੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਇਕੱਠੇ ਤਾਂ ਹੋਵਾਂਗੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਜੋ ਰਾਹ ਦਾ ਰੋੜਾ ਗਾ ਉਸ ਨੂੰ ਪਰੇ ਹਟਾ ਦਿੱਤਾ ਜਾਵੇ, ਜਦ ਕਿ ਉਹਨਾਂ ਕੋਲ ਵਿਕਲਪ ਹੋਰ ਵੀ ਹੁੰਦਾ ਹੈ, ਹੋਰ ਵੀ ਹੋ ਸਕਦਾ ਸੀ, ਉਹ ਤਲਾਕ ਵੀ ਦੇ ਸਕਦੇ ਸੀ, ਪਰ ਉਹਨਾਂ ਨੇ ਉਹ ਰਸਤਾ ਨਹੀਂ ਅਪਣਾਇਆ। ਉਹਨਾਂ ਨੇ ਸੋਚਿਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਰਾਹ ਦੇ ਰੋੜੇ ਨੂੰ ਪਾਸੇ ਵੀ ਕਰ ਦੇਵਾਂਗੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਉਹ ਆਪਣੇ ਪਿੱਛੇ ਇਹੋ ਜਿਹੇ ਸਬੂਤ ਛੱਡ ਹੀ ਜਾਂਦਾ ਹੈ ਜਿਸ ਨਾਲ ਉਸ ਦਾ ਜੁਰਮ ਕਿਤੇ ਨਾ ਕਿਤੇ, ਕਦੇ ਨਾ ਕਦੇ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Patiala ਤੇ ਉਸ ਦਾ ਥਾਣਾ ਘੱਗਾ, ਘੱਗਾ ਦੇ ਅਧੀਨ ਪੈਂਦਾ ਪਿੰਡ ਦਫ਼ਤਰੀ ਵਾਲਾ। ਇੱਥੋਂ ਦਾ ਰਹਿਣ ਵਾਲਾ ਅਮਰੀਕ ਸਿੰਘ ਸਨ of Charan Singh, ਇਸ ਦੀ ਬੇਟੀ ਗੁਰਪ੍ਰੀਤ ਕੌਰ, ਜਿਸ ਦਾ ਵਿਆਹ ਇਹ ਸ਼ੌਕੀਨ ਸਿੰਘ ਦੇ ਨਾਲ ਕਰਦਾ, ਜੋ ਹਰਿਆਣਾ ਦੇ ਜ਼ਿਲ੍ਹਾ ਕੈਂਥਲ ਦੇ ਥਾਣਾ ਸੀਵਨ ਦੇ ਅਧੀਨ ਪੈਂਦੇ ਪਿੰਡ ਜਨੇਤਪੁਰ ਦਾ ਰਹਿਣ ਵਾਲਾ ਸੀ। ਇਹਨਾਂ ਦਾ ਵਿਆਹ ਹੋ ਜਾਂਦਾ, ਜ਼ਿੰਦਗੀ ਚੰਗੀ ਚੱਲਦੀ ਹੈ ਤੇ ਇਹਨਾਂ ਦੇ ਘਰ ਦੋ ਬੇਟਿਆਂ ਦਾ ਜਨਮ ਹੁੰਦਾ ਹੈ। ਜ਼ਿੰਦਗੀ ਚੱਲਦੇ ਚੱਲਦੇ 15 ਜਨਵਰੀ 2024 ਆ ਜਾਂਦੀ ਹੈ। 15 ਜਨਵਰੀ 2024 ਨੂੰ ਸਵੇਰ ਦੇ ਸਮੇਂ ਅਮਰੀਕ ਸਿੰਘ ਨੂੰ ਸ਼ੌਕੀਨ ਸਿੰਘ ਫੋਨ ਕਰਦਾ ਹੈ। ਸ਼ੌਕੀਨ ਸਿੰਘ ਉੱਚੀ ਉੱਚੀ ਰੋ ਰਿਹਾ ਹੁੰਦਾ ਹੈ ਤੇ ਉਹ ਦੱਸਦਾ ਹੈ ਕਿ ਕਲਵਾਨੂ ਦੇ ਕੋਲ ਮੇਰੀ ਪਤਨੀ ਗੁਰਪ੍ਰੀਤ ਕੌਰ ਤੇ ਮੇਰਾ ਬੇਟਾ ਗੁਰਨਾਮ ਸਿੰਘ, ਜੋ ਕਿ ਲਗਭਗ 1.5 ਸਾਲ ਦਾ ਸੀ, ਉਸ ਦਾ ਪੈਰ ਫਿਸਲ ਗਿਆ ਤੇ ਉਹ ਭਾਖੜਾ ਨਹਿਰ ਦੇ ਵਿੱਚ ਡਿੱਗ ਪਏ, ਉਹਨਾਂ ਦੀ ਮੌਤ ਹੋ ਗਈ। ਇਹ ਸੁਣ ਕੇ ਹੁਣ ਪਿਤਾ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਉਹ ਮੌਕੇ ਤੇ ਆਉਂਦਾ ਹੈ। ਮੌਕੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਵੀ ਪੁੱਛਗਿੱਛ ਕਰਦੀ ਹੈ, ਛਾਣਬੀਣ ਕਰਦੀ ਹੈ। ਤਾਂ ਜੋ ਸ਼ੌਕੀਨ ਸਿੰਘ ਹੁੰਦਾ ਉਹ ਦੱਸਦਾ ਕਿ ਮੈਂ ਆਪਣੇ ਪਿੰਡੋਂ ਆਪਣੇ ਸਹੁਰੇ ਦਫ਼ਤਰੀ ਵਾਲਾ ਜਾ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ, ਪਰ ਪਿੰਡ ਕਲਵਾਨੂ ਦੇ ਕੋਲ ਭਾਖੜਾ ਨਹਿਰ ਕੋਲ ਅਸੀਂ ਇੱਥੇ ਗੱਡੀ ਰੋਕੀ ਸੀ ਤੇ ਅਚਾਨਕ ਜੋ ਮੇਰੀ ਪਤਨੀ ਸੀ ਉਸ ਦਾ ਪੈਰ ਤਿਲਕ ਗਿਆ ਤੇ ਉਸ ਦੇ ਨਾਲ ਹੀ ਮੇਰਾ 1.5 ਸਾਲਾ ਬੇਟਾ ਵੀ ਨਹਿਰ ਦੇ ਵਿੱਚ ਜਾ ਕੇ ਡਿੱਗ ਪਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਅਸੀਂ ਅਲਟੋ ਚਿੱਟੇ ਰੰਗ ਦੀ ਗੱਡੀ ਜਿਸ ਦਾ ਨੰਬਰ PV 72B 3497 ਸੀ, ਉਸ ਤੇ ਆਪਣੇ ਸਹੁਰੇ ਜਾ ਰਹੇ ਸੀ। ਤਾਂ ਹੁਣ ਜੋ ਪਿਤਾ ਹੁੰਦਾ ਹੈ ਉਹ ਵੀ ਇਸ ਗੱਲ ਉੱਤੇ ਕੋਈ ਸ਼ੱਕ ਨਹੀਂ ਜਤਾਉਂਦਾ ਤੇ ਜੋ ਪੁਲਿਸ ਹੁੰਦੀ ਹੈ, ਪੁਲਿਸ ਹੁਣ CRPC 174 ਦੇ ਅਧੀਨ ਕਾਰਵਾਈ ਕਰਦੀ ਹੈ। ਹੁਣ ਸਮਾਂ ਲੰਘਦਾ ਹੈ, ਤਕਰੀਬਨ 10 ਮਹੀਨੇ ਲੰਘ ਜਾਂਦੇ ਨੇ। 29/10/2024 ਨੂੰ ਕਿਰਨਦੀਪ ਕੌਰ ਨਾਂ ਦੀ ਇੱਕ ਔਰਤ England ਤੋਂ ਇੰਡੀਆ ਆਉਂਦੀ ਹੈ, ਜਿਸ ਦੇ ਨਾਲ ਉਸ ਦੀ ਇੱਕ 1.5-2 ਸਾਲ ਦੀ ਬੇਟੀ ਸੀ ਰਿਦਮਜੋਤ। ਇਹ ਜੋ ਕਿਰਨਦੀਪ ਕੌਰ ਸੀ, ਇਹ ਸ਼ੌਕੀਨ ਸਿੰਘ ਦੇ ਨਾਲ ਵਿਆਹ ਕਰਵਾ ਲੈਂਦੀ ਹੈ ਪਿੰਡ ਅਰਨੋ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਰਿਸ਼ਤੇਦਾਰਾਂ ਦੀ ਹਾਜ਼ਰੀ ਦੇ ਵਿੱਚ। 29/10/2024 ਨੂੰ ਇਹ England ੋਂ ਇੰਡੀਆ ਆਉਂਦੀ ਹੈ ਤੇ 1/11/2024 ਨੂੰ ਇਹ ਸ਼ੌਕੀਨ ਸਿੰਘ ਦੇ ਨਾਲ ਵਿਆਹ ਕਰਵਾ ਲੈਂਦੀ ਹੈ, ਜਾਣੀ 2 ਦਿਨਾਂ ਬਾਅਦ ਹੀ ਇਹ ਸ਼ੌਕੀਨ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਤੁਸੀਂ ਇੱਕ ਦੂਜੇ ਨੂੰ ਕਦੋਂ ਤੋਂ ਜਾਣਦੇ ਹੋ, ਤਾਂ ਜੋ ਇਹ ਬਿਆਨ ਦਿੰਦੇ ਆ ਉਸ ਨਾਲੋਂ 1 ਸਾਲ ਦਾ ਫਰਕ ਨਿਕਲਦਾ, ਜਾਣੀ ਇਹ ਇੱਕ ਦੂਜੇ ਨੂੰ ਕਾਫੀ ਸਮੇਂ ਤੋਂ ਜਾਣਦੇ ਸੀ। ਜਦੋਂ ਗੁਰਪ੍ਰੀਤ ਜਿਉਂਦੀ ਸੀ ਉਸ ਤੋਂ ਵੀ ਪਹਿਲਾਂ ਦੇ ਇੱਕ ਦੂਜੇ ਨੂੰ ਇਹ ਜਾਣਦੇ ਸੀ। ਇਸ ਗੱਲ ਤੋਂ ਜੋ ਗੁਰਪ੍ਰੀਤ ਕੌਰ ਹੁੰਦੀ ਹੈ ਉਸ ਦੇ ਪਿਤਾ ਅਮਰੀਕ ਸਿੰਘ ਨੂੰ ਸ਼ੌਕੀਨ ਸਿੰਘ ਜਾਣੀ ਆਪਣੇ ਜਮਾਈ ਉੱਤੇ ਸ਼ੱਕ ਹੋ ਜਾਂਦਾ ਹੈ ਕਿ ਜ਼ਰੂਰ ਇਸ ਨੇ ਗੁਰਪ੍ਰੀਤ ਨੂੰ ਤੇ ਉਸ ਦੇ ਦੋਹਤੇ ਨੂੰ ਮਾਰਿਆਗਾ, ਇਹ ਹਾਦਸਾ ਨਹੀਂ ਸੀ, ਇਹ ਕਤਲ ਹੈ। ਉਸ ਤੋਂ ਬਾਅਦ ਉਹ ਥਾਣਾ ਘੱਗਾ ਦੇ ਵਿੱਚ ਜਾਂਦਾ ਹੈ। ਥਾਣਾ ਘੱਗਾ ਦੇ ਵਿੱਚ ਜਾ ਕੇ ਰਿਪੋਰਟ ਦਰਜ ਕਰਵਾਉਂਦਾ ਹੈ ਕਿ 15/1/2024 ਨੂੰ ਮੇਰੇ ਜਮਾਈ ਸ਼ੌਕੀਨ ਸਿੰਘ ਨੇ ਮੇਰੀ ਬੇਟੀ ਗੁਰਪ੍ਰੀਤ ਕੌਰ ਅਤੇ ਮੇਰੇ ਦੋਹਤੇ ਦੀ ਹੱਤਿਆ ਕੀਤੀ ਸੀ, ਕਿਉਂਕਿ ਇਹ ਚਾਹੁੰਦੇ ਸੀ ਕਿ ਜੋ ਗੁਰਪ੍ਰੀਤ ਕੌਰ ਹੈ ਇਹ ਇਹਨਾਂ ਦੇ ਰਾਹ ਦੇ ਵਿੱਚ ਰੋੜਾ ਹੈ, ਕਿਉਂਕਿ ਜੋ ਕਿਰਨਦੀਪ ਕੌਰ ਹੈ ਉਹ ਤੇ ਸ਼ੌਕੀਨ ਸਿੰਘ ਇਹਨਾਂ ਦੋਨਾਂ ਦੇ ਨਜਾਇਜ਼ ਸੰਬੰਧ ਸੀ। ਇਹ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ। ਇਹਨਾਂ ਨੂੰ ਲੱਗਦਾ ਸੀ ਕਿ ਜਿੰਨਾ ਚਿਰ ਗੁਰਪ੍ਰੀਤ ਕੌਰ ਜਿਉਂਦੀ ਰਹੇਗੀ ਓਨਾ ਸਮਾਂ ਸਾਡਾ ਵਿਆਹ ਨਹੀਂ ਹੋਵੇਗਾ, ਤੇ ਇਹਨਾਂ ਨੇ ਇੱਕ ਘੜੀ ਮਿੱਥੀ ਸਾਜ਼ਿਸ਼ ਦੇ ਤਹਿਤ ਮੇਰੀ ਬੇਟੀ ਅਤੇ ਮੇਰੇ ਦੋਹਤੇ ਦੀ ਹੱਤਿਆ ਕੀਤੀ ਹੈ। ਹੁਣ ਪੁਲਿਸ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲੈਂਦੀ ਹੈ ਤੇ ਇਸ ਦੀ ਪੜਤਾਲ ਕਰਦੀ ਹੈ। ਹੁਣ ਇਹਨਾਂ ਦੋਨਾਂ ਦੀਆਂ ਮੋਬਾਈਲ ਦੀਆਂ ਡਿਟੇਲਾਂ ਕਢਵਾਈਆਂ ਜਾਂਦੀਆਂ, CDR ਕਢਵਾਈ ਜਾਂਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੋਨਾਂ ਦੀ ਗੱਲ 21/12/2023 ਤੋਂ ਹੋ ਰਹੀ ਹੈ, ਜਾਣੀ ਇਹਨਾਂ ਦੇ ਪਹਿਲਾਂ ਹੀ ਇੱਕ ਦੂਜੇ ਨਾਲ ਸੰਬੰਧ ਸੀ। ਤੇ ਇਹਨਾਂ ਨੂੰ ਹੋਰ ਵੀ ਪਤਾ ਲੱਗਿਆ ਕਿ ਜਦੋਂ ਦੀ ਜੋ ਕਿਰਨਦੀਪ ਕੌਰ ਹੈ ਉਹ England ਗਈ ਹੈ, ਉਦੋਂ ਦੀਆਂ ਉਸ ਦੀਆਂ ਸ਼ੌਕੀਨ ਸਿੰਘ ਦੇ ਨਾਲ 2248 ਵਾਰ ਫੋਨ ਤੇ ਲੰਬੀਆਂ ਲੰਬੀਆਂ ਗੱਲਾਂ ਹੋਈਆਂ। ਯਾਨੀ ਇਹ ਗੱਲਾਂ ਤੋਂ ਹੁਣ ਪੁਲਿਸ ਦਾ ਜੋ ਸ਼ੱਕ ਸੀ ਉਹ ਯਕੀਨ ਵਿੱਚ ਬਦਲਦਾ ਹੈ। ਫਿਰ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਕਿਰਨਦੀਪ ਕੌਰ ਹੈ ਇਹ ਵਿਆਹੀ ਹੋਈ ਹੈ, England ਦੇ ਵਿੱਚ ਨਰਿੰਦਰ ਸਿੰਘ ਨਾਂ ਦੇ ਬੰਦੇ ਦੇ ਨਾਲ ਇਹ ਰਹਿੰਦੀ ਸੀ। ਜਦੋਂ ਇਹ ਕਿਰਨਦੀਪ ਕੌਰ ਇੱਥੋਂ England ਗਈ ਹੈ ਤਾਂ ਜੋ ਨਰਿੰਦਰ ਸਿੰਘ ਸੀ ਉਸ ਨੇ ਇਸ ਦੇ ਫੋਨ ਵਿੱਚ ਸ਼ੌਕੀਨ ਸਿੰਘ ਦੇ ਨਾਲ ਕਿਰਨਦੀਪ ਜੋ ਸੀ ਉਹ ਜਨਮ ਦਿਨ ਮਨਾ ਰਹੀ ਸੀ, ਉਸ ਦੀ ਵੀਡੀਓ ਦੇਖ ਲੈਂਦਾ ਹੈ ਤੇ ਇਹਨਾਂ ਦੀ ਲੜਾਈ ਹੋ ਜਾਂਦੀ ਹੈ। ਲੜਾਈ ਤੋਂ ਬਾਅਦ ਫਿਰ ਜੋ ਕਿਰਨਦੀਪ ਕੌਰ ਹੁੰਦੀ ਹੈ ਉਹ ਆਪਣੀ ਬੇਟੀ ਨੂੰ ਲੈ ਕੇ ਇਸ ਤੋਂ ਅਲੱਗ ਰਹਿਣ ਲੱਗ ਜਾਂਦੀ ਹੈ। ਯਾਨੀ ਪੁਲਿਸ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਸੀ ਕਿ ਜੋ ਕਿਰਨਦੀਪ ਕੌਰ ਅਤੇ ਸ਼ੌਕੀਨ ਸਿੰਘ ਹੈ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਸੰਬੰਧ ਸੀ। ਉਸ ਤੋਂ ਬਾਅਦ ਹੀ ਇਹਨਾਂ ਨੇ ਜੋ ਗੁਰਪ੍ਰੀਤ ਹੈ ਉਸ ਨੂੰ ਆਪਣੇ ਰਾਹ ਦਾ ਰੋੜਾ ਸਮਝਦੇ ਹੋਏ ਉਸ ਦੀ ਹੱਤਿਆ ਕੀਤੀ ਹੈ। ਇਹ ਜਾਣਕਾਰੀ ਵੀ ਮਿਲਦੀ ਹੈ ਕਿ ਜੋ ਕਿਰਨਦੀਪ ਕੌਰ ਦੀ ਕੁੜੀ ਸੀ ਰਿਦਮਜੋਤ, ਉਹ ਵੀ ਅਸਲ ਵਿੱਚ ਸ਼ੌਕੀਨ ਸਿੰਘ ਦੀ ਹੀ ਕੁੜੀ ਸੀ। ਇਹਨਾਂ ਦੇ ਪਹਿਲਾਂ ਹੀ ਸੰਬੰਧ ਸੀ, ਕਿਉਂਕਿ ਜੋ ਸ਼ੌਕੀਨ ਸਿੰਘ ਸੀ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ। England ਦੇ ਵਿੱਚ ਕਿਰਨਦੀਪ ਕੌਰ ਅਤੇ ਨਰਿੰਦਰ ਸਿੰਘ ਤੇ ਉਸ ਦੀ ਬੇਟੀ ਨੂੰ ਇਸ ਦੇ ਥਰੂ ਹੀ ਜਾਣ ਦਾ ਮੌਕਾ ਮਿਲਿਆ ਸੀ। ਉਸ ਸਮੇਂ ਤੋਂ ਹੀ ਇਹਨਾਂ ਦੇ ਆਪਸ ਵਿੱਚ ਸੰਬੰਧ ਹੋ ਜਾਂਦੇ ਆ, ਪਿਆਰ ਹੋ ਜਾਂਦਾ, ਪਿਆਰ ਤੋਂ ਬਾਅਦ ਸੰਬੰਧ ਬਣਦੇ ਨੇ ਤੇ ਫਿਰ ਇਹਨਾਂ ਦੀ ਇੰਨੀ ਨੇੜਤਾ ਹੋ ਜਾਂਦੀ ਹੈ ਕਿ ਇਹ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਵਿੱਚ ਇਹਨਾਂ ਨੂੰ ਲੱਗਿਆ ਕਿ ਜੋ ਗੁਰਪ੍ਰੀਤ ਕੌਰ ਹੈ ਉਹ ਰਾਹ ਦਾ ਰੋੜਾ, ਇਸ ਲਈ ਇਹਨਾਂ ਨੇ ਗੁਰਪ੍ਰੀਤ ਕੌਰ ਦਾ ਕਤਲ ਕੀਤਾ। ਹੁਣ ਪੁਲਿਸ ਨੇ ਇਹ ਸਾਰੇ ਮਾਮਲੇ ਦੀ ਛਾਣਬੀਣ ਕੀਤੀ, ਜਾਂਚ ਕੀਤੀ, ਸਬੂਤ ਇਕੱਠੇ ਕੀਤੇ ਤੇ ਉਸ ਤੋਂ ਬਾਅਦ 302 120 ਵੀ IPC ਦੇ ਅਧੀਨ ਇਹਨਾਂ ਦੋਨਾਂ ਉੱਪਰ ਜੋ ਮਾਮਲਾ ਉਹ ਦਰਜ ਕਰ ਲਿੱਤਾ ਗਿਆ ਗਾ। ਇਹ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਪਰ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਸ ਘਟਨਾ ਦੇ ਵਿੱਚ ਹੋਇਆ ਬੜਾ ਗਲਤ ਹੋਇਆ। ਸ਼ੌਕੀਨ ਸਿੰਘ ਅਤੇ ਕਿਰਨਦੀਪ ਕੌਰ ਨੇ ਬੜਾ ਹੀ ਗਲਤ ਕੀਤਾ, ਕਿਉਂਕਿ ਜੇ ਉਹ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ ਤਾਂ ਉਸ ਦਾ ਹੱਲ ਗੁਰਪ੍ਰੀਤ ਕੌਰ ਤੋਂ ਤਲਾਕ ਦਾ ਵੀ ਹੋ ਸਕਦਾ ਸੀ, ਕਈ ਹੋਰ ਵੀ ਹੱਲ ਹੋ ਸਕਦੇ ਸੀ, ਪਰ ਕਿਸੇ ਦੀ ਜਾਨ ਲੈਣਾ, ਇੱਥੋਂ ਤੱਕ ਕਿ ਮਾਸੂਮ ਜੋ 1.5 ਸਾਲਾਂ ਦਾ, ਉਸ ਦੀ ਵੀ ਇਹਨਾਂ ਨੇ ਹੱਤਿਆ ਕਰ ਦਿੱਤੀ ਇੱਕ ਦੂਜੇ ਨੂੰ ਪਾਉਣ ਦੇ ਲਈ। ਜਦ ਕਿ ਕਿਹਾ ਜਾਂਦਾ ਹੈ ਕਿ ਪਿਆਰ ਕਰਨ ਵਾਲੇ ਜਾਨ ਦੇ ਤਾਂ ਸਕਦੇ ਆ ਪਰ ਜਾਨ ਲੈ ਨਹੀਂ ਸਕਦੇ। ਇੱਥੇ ਜੋ ਸ਼ੌਕੀਨ ਸਿੰਘ ਤੇ ਕਿਰਨਦੀਪ ਕੌਰ ਸੀ, ਇਹਨਾਂ ਨੇ ਗਲਤ ਰਸਤਾ ਅਪਣਾਇਆ, ਜਦ ਕਿ ਜੇ ਇਹ ਵਿਆਹ ਕਰਵਾਉਣਾ ਹੀ ਚਾਹੁੰਦੇ ਸੀ ਤਾਂ ਇਹਨਾਂ ਨੂੰ ਚਾਹੀਦਾ ਸੀ ਕਿ ਜੋ ਗੁਰਪ੍ਰੀਤ ਕੌਰ ਹੈ ਉਸ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਂਦੀ ਤੇ ਉਸ ਤੋਂ ਤਲਾਕ ਲੈਤਾ ਜਾਂਦਾ ਹੈ। ਤਲਾਕ ਲੈਣ ਤੋਂ ਬਾਅਦ ਇਹ ਵਿਆਹ ਕਰਵਾ ਸਕਦੇ ਸੀ, ਪਰ ਇਹਨਾਂ ਨੇ ਗਲਤ ਰਸਤਾ ਅਪਣਾਇਆ, ਜਿਸ ਦੇ ਕਾਰਨ ਇਹਨਾਂ ਨੂੰ ਪੁਲਿਸ ਅੱਜ ਲੱਭ ਰਹੀ ਹੈ, ਤਲਾਸ਼ ਕਰ ਰਹੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।